ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। YouTube farmer channel ਤੇ ਤੁਹਾਡਾ ਆਪਾਂ ਸਭ ਦਾ ਸਵਾਗਤ ਕਰਦੇ ਹਾਂ। ਸੋ ਅੱਜ ਗੱਲ ਕਰਾਂਗੇ ਆਪਾਂ ਝੋਨੇ ਦੀ ਫਸਲ ਦੇ ਵਿੱਚ ਯੂਰੀਏ ਦੇ ਬਾਰੇ ਕਿ ਆਖਰੀ ਯੂਰੀਆ ਆਪਾਂ ਕਿੰਨਾ ਦਿਨਾਂ ਦੇ ਵਿੱਚ ਕੰਪਲੀਟ ਕਰ ਲੈਣਾ ਹੈ, ਘੱਟ ਸਮੇਂ ਵਾਲੀਆਂ ਤੇ ਜ਼ਿਆਦਾ ਸਮੇਂ ਵਾਲੀਆਂ ਵੈਰਾਈਟੀਆਂ ਦੇ ਵਿੱਚ, ਕਿਉਂਕਿ ਯੂਰੀਏ ਦਾ ਜਿਹੜਾ ਰੋਲ ਹੈ ਫਸਲ ਦੇ ਵਿੱਚ ਬਹੁਤ ਵੱਡਾ ਹੋ ਜਾਂਦਾ ਹੈ। ਝਾੜ ਵਧਾਉਣ ਤੋਂ ਲੈ ਕੇ ਝਾੜ ਇਹ ਕਈ ਵਾਰ ਘਟਾ ਵੀ ਜਾਂਦਾ ਜੇਕਰ ਯੂਰੀਆ ਆਪਾਂ ਸਹੀ ਸਮੇਂ ਤੇ ਬੰਦ ਨਹੀਂ ਕੀਤਾ। ਤੇ ਗੱਲ ਕਰਾਂਗੇ ਪਹਿਲਾਂ ਆਪਾਂ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਦੀ ਗੱਲ ਕਰ ਲੈਂਦੇ ਹਾਂ। PR 126 ਹੋ ਗਈ, 1509 ਹੋ ਗਈਆਂ, ਆਪਣੀਆਂ ਬਾਸਮਤੀਆਂ ਦੇ ਵਿੱਚ 1692 ਹੋ ਗਈ, ਅਤੇ ਇਸ ਤੋਂ ਇਲਾਵਾ ਹਾਈਬ੍ਰਿਡ ਕਿਸਮਾਂ ਹੋ ਗਈਆਂ ਜਿਹੜੀਆਂ ਲਗਭਗ ਖੇਤ ਵਿੱਚ ਪਨੀਰੀ ਪੱਟ ਕੇ ਲੱਗਣ ਤੋਂ 95-100 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀਆਂ ਨੇ, 90 ਤੋਂ 100 ਦਿਨਾਂ ਦੇ ਵਿੱਚ। ਸੋ ਇਹਨਾਂ ਦਾ ਜਿਹੜਾ ਯੂਰੀਆ ਹੈ ਆਪਾਂ ਨੂੰ ਉਹ ਲਗਭਗ ਜ਼ਿਆਦਾ ਤੋਂ ਜ਼ਿਆਦਾ 30 ਦਿਨ, ਜੇਕਰ ਹੋ ਸਕੇ ਤਾਂ 25-27 ਦਿਨਾਂ ਦੇ ਵਿੱਚ ਆਪਾਂ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਜੇਕਰ ਤੁਸੀਂ ਇੱਕ ਮਹੀਨੇ ਦੇ ਵਿੱਚ ਵੀ ਇਹਦਾ ਯੂਰੀਆ ਕੰਪਲੀਟ ਕਰ ਦਿੰਦੇ ਹੋ ਤਾਂ ਇਹ ਫਸਲ ਆਪਣੀ ਬਹੁਤ ਜ਼ਿਆਦਾ ਵਧੀਆ ਰਹਿ ਜਾਂਦੀ ਹੈ। ਅਤੇ ਜ਼ਿਆਦਾ ਯੂਰੀਆ ਲੇਟ ਲਿਜਾਣ ਦਾ ਮਤਲਬ ਹੈ ਸੁੰਡੀ ਗੋਬ ਦੀ ਹੋ ਗਈ, ਪੱਤਾ ਲਪੇਟ ਸੁੰਡੀ ਹੋ ਗਈ, ਇਹਨਾਂ ਨੂੰ ਸੱਦਾ ਦੇਣਾ ਅਤੇ ਕਿ ਆਓ ਸਾਡੇ ਖੇਤ ਵਿੱਚ ਆ ਕੇ ਫਸਲ ਨੂੰ ਖਾਓ, ਕਿਉਂਕਿ ਜਿੰਨਾ ਲੇਟ ਯੂਰੀਆ ਜਾਊਗਾ ਆਪਣੀ ਫਸਲ ਨੇ ਉਨਾ ਹੀ ਉਹਦੇ ਵਿੱਚ ਕੱਚਾਪਣ ਜਾਈ ਜਾਣਾ ਅਤੇ ਲੇਟ ਯੂਰੀਆ ਜਾਊਗਾ। ਆਪਾਂ ਇਹ ਛੋਟੀਆਂ ਵੈਰਾਈਟੀਆਂ ਕਿਉਂ ਬੀਜਦੇ ਹਾਂ ਕਿ ਆਪਣਾ ਖੇਤ ਸਮੇਂ 'ਤੇ ਵਿਹਲਾ ਹੋ ਜਾਵੇ, ਕਿਉਂਕਿ ਖਾਸ ਕਰ ਜਿਹੜੇ ਸਬਜ਼ੀਆਂ ਵਾਲੇ ਕਿਸਾਨ ਨੇ ਉਹਨਾਂ ਨੇ ਅਗੇਤੀ ਲਾ ਕੇ ਅਗੇਤੀ ਫਸਲ ਵੱਢਣੀ ਹੈ। ਜੇਕਰ ਤੁਸੀਂ ਯੂਰੀਆ ਹੀ 35 ਤੋਂ 40 ਦਿਨਾਂ 'ਤੇ ਤੱਕ ਲੈ ਗਏ ਤਾਂ ਉਹ ਤੁਹਾਡੀ ਫਸਲ ਉਹੀ 5 ਤੋਂ 4 ਦਿਨ ਲੇਟ ਕੱਟ ਹੋਵੇਗੀ, ਕਿਉਂਕਿ ਫਸਲ ਯੂਰੀਆ ਜਿਹੜਾ ਫਸਲ ਨੂੰ ਥੋੜ੍ਹਾ ਜਿਹਾ ਕੱਚਾਪਣ ਲਿਆ ਦਿੰਦਾ ਹੈ। ਕੱਚਾਪਣ ਲਿਆਊਗਾ, ਨਰਮਾਈ ਲਿਆਊਗਾ, ਸੁੰਡੀ ਵੀ ਵਧੇਗੀ, ਸੁੰਡੀ ਦਾ ਹਮਲਾ, ਕਿਉਂਕਿ ਕੱਚੀ ਫਸਲ ਜਿਹੜੀ ਸੁੰਡੀ ਹੈ ਉਹ ਜ਼ਿਆਦਾ ਆਉਂਦੀ ਹੁੰਦੀ ਹੈ। ਸੋ ਇਸੇ ਕਰਕੇ ਯੂਰੀਆ ਜੇਕਰ ਹੋ ਸਕੇ 25 ਤੋਂ 30 ਦਿਨਾਂ ਦੇ ਵਿੱਚ ਕੰਪਲੀਟ ਕਰੋ ਅਗੇਤੀਆਂ ਜਿਹੜੀਆਂ ਛੋਟੇ ਸਮੇਂ ਵਾਲੀਆਂ ਵੈਰਾਈਟੀਆਂ ਨੇ ਉਹਨਾਂ ਦੇ ਵਿੱਚ। ਅਤੇ ਯੂਰੀਆ ਲਗਾਉਣਾ ਕਿੰਨਾ ਹੈ? ਤੁਸੀਂ ਜੇਕਰ ਚੰਗੇ ਤਕੜੇ ਖੇਤ ਨੇ ਤਾਂ ਦੋ ਕੁ ਯੂਰੀਆ ਜਿਹੜਾ ਉਹਨੂੰ ਤਿੰਨ ਕਿਸ਼ਤਾਂ 'ਚ ਪਾ ਲਓ, ਦੋ ਕਿਸ਼ਤਾਂ 'ਚ ਪਾਉਣਾ ਇੱਕ ਇੱਕ ਗੱਟਾ ਉਹ ਵੀ ਠੀਕ ਹੈ। ਆਖਰੀ ਜਿਹੜਾ ਕਿਸ਼ਤ ਹੈ ਉਹ ਹੋ ਸਕੇ ਤਾਂ ਇੱਕ ਗੱਟੇ ਤੋਂ ਥੋੜ੍ਹੀ ਜਿਹੀ ਘਟਾ ਲਵੋ ਤਾਂ ਜੋ ਫਸਲ ਦੇ ਵਿੱਚ ਕੋਈ ਨੁਕਸਾਨ ਨਾ ਹੋਵੇ, ਕੋਈ ਉੱਲੀ ਵਗੈਰਾ ਨਾ ਜਮ੍ਹਾਂ ਹੋਵੇ। ਬਾਕੀ ਜੇਕਰ ਖੇਤ ਫਸਲ ਹਲਕੀ ਹੈ ਤਾਂ ਆਖਰੀ ਵੀ ਆਪਾਂ ਇੱਕ ਗੱਟਾ ਪਾ ਸਕਦੇ ਹਾਂ। ਹੁਣ ਜਿਵੇਂ ਤੁਸੀਂ ਇਹ ਦੇਖ ਰਹੇ ਹੋ ਖੇਤ, ਇਹ ਆਪਣੀ ਫਸਲ ਹੈ PR 126 variety ਹੈ, ਆਪਣੇ ਜ਼ਿਆਦਾਤਰ PR 126 ਹੈ ਅਤੇ ਕੁਛ 1509 ਹੈ। PR ਇੱਕ ਆਪਣੇ ਅਤੇ ਨਾਲ 131 ਵੈਰਾਈਟੀ ਹੈ ਜਿਹੜੀ, ਉਹਦੀ ਵੀ ਆਪਾਂ ਕਾਸ਼ਤ ਥੋੜ੍ਹੀ ਬਹੁਤ ਕੀਤੀ ਹੋਈ ਹੈ। ਅਤੇ ਇਹ 126 ਹੈ ਜਿਹੜੀ ਆਪਣੀ ਲਗਭਗ ਸਾਰੀ ਜਿਹੜੀ ਜੀਰੀ ਦੀ ਲਵਾਈ ਹੈ 5 ਜੁਲਾਈ ਤੱਕ ਸਮਾਪਤ ਹੋ ਗਈ ਸੀ, 24 ਜੂਨ ਤੋਂ ਲੈ ਕੇ 5 ਜੁਲਾਈ ਦੇ ਵਿੱਚ। ਅਤੇ ਜਿਹੜਾ ਆਪਾਂ ਯੂਰੀਆ ਲਗਾਇਆ ਲਗਭਗ ਜੁਲਾਈ ਮਹੀਨੇ ਦੇ ਵਿੱਚ ਹੀ ਸਾਰਾ ਯੂਰੀਆ ਜਿਹੜਾ ਤਿੰਨ ਵਾਰ ਲਗਾਇਆ ਉਹ ਸਮਾਪਤ ਕਰ ਦਿੱਤਾ ਸੀ, ਕਿਉਂਕਿ ਜ਼ਿਆਦਾ ਲੇਟ ਯੂਰੀਆ ਲਿਜਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਅੱਗੇ ਆਪਾਂ ਆਲੂਆਂ ਦੀ ਕਾਸ਼ਤ ਵੀ ਕਰਨੀ ਹੈ। ਸੋ ਆਪਣੀ ਫਸਲ ਜ਼ਿਆਦਾ ਛੇਤੀ ਸਮੇਂ 'ਤੇ ਆ ਜਾਵੇ, ਉਹਦੇ ਲਈ ਯੂਰੀਆ ਵੀ ਆਪਾਂ ਨੂੰ ਥੋੜ੍ਹਾ ਜਿਹਾ ਸਮੇਂ 'ਤੇ ਕੰਪਲੀਟ ਕਰਨਾ ਪੈਣਾ ਹੈ।
ਸੋ ਜ਼ਿਆਦਾ ਯੂਰੀਆ ਲੇਟ ਲਿਜਾਣਾ ਜਾਂ ਜ਼ਿਆਦਾ ਲੋੜ ਤੋਂ ਵੱਧ ਪਾ ਦੇਣਾ, ਇਹਦਾ ਮਤਲਬ ਹੁੰਦਾ ਕਿ ਆਪਣੇ ਕਈ ਕਿਸਾਨ ਇਹ ਸੋਚਦੇ ਨੇ ਕਿ ਆਪਾਂ ਜ਼ਿਆਦਾ ਟਿਲਰਿੰਗ ਕਰ ਲਾਂਗੇ, ਜ਼ਿਆਦਾ ਮੁੰਜਰਾਂ ਹੋ ਜਾਣੀਆਂ ਨੇ, ਬੂਝੇ ਭਾਰੀ ਹੋ ਜਾਣਗੇ, ਉਨਾ ਹੀ ਝਾੜ ਵੱਧ ਜੂ। ਇਹ ਇੱਕ ਤਰ੍ਹਾਂ ਦੀ ਕਹਿ ਦਈਏ ਵੀ ਸਹੀ ਸੋਚ ਨਹੀਂ ਹੈ ਕਿ ਗਲਤਫਹਿਮੀ ਹੁੰਦੀ ਹੈ, ਕਿਉਂਕਿ ਜਿੰਨੀਆਂ ਜ਼ਿਆਦਾ ਜੇਕਰ ਮੁੰਜਰਾਂ ਨੇ ਤਾਂ ਉਹਦੇ ਵਿੱਚ ਆਪਾਂ ਯੂਰੀਆ ਪਾ ਕੇ ਜੇਕਰ ਫਸਲ ਨੂੰ ਜੜ੍ਹਾਂ ਤੋਂ ਹੀ ਕਮਜ਼ੋਰ ਕਰ ਦਿੰਦੇ ਹਾਂ, ਤਾਂ ਮੰਨ ਕੇ ਚੱਲੋ ਕਿ ਆਪਾਂ 25 ਮੁੰਜਰਾਂ ਕਰਵਾ ਲਈਆਂ ਯੂਰੀਆ ਪਾ ਪਾ ਕੇ ਜਾਂ ਹੋਰ ਕਰਕੇ, ਅਤੇ ਉਹ 25 ਮੁੰਜਰਾਂ ਬਹੁਤ ਤਕੜੀਆਂ ਨਹੀਂ ਹੈਗੀਆਂ, ਹਲਕੀਆਂ ਨੇ, ਦਾਣਿਆਂ ਦੀ ਗਿਣਤੀ ਘੱਟ ਗਈ, ਫੋਕ ਵੱਧ ਗਈ। ਅਤੇ ਉਹਦੇ ਮੁਕਾਬਲੇ ਜੇਕਰ ਆਪਾਂ ਫਸਲ ਨੂੰ ਕੁਦਰਤੀ ਥੋੜ੍ਹਾ ਜਿਹਾ ਰੂਪ ਵਿੱਚ ਰੱਖ ਸਕੀਏ, ਯੂਰੀਏ ਨੂੰ ਸੀਮਿਤ ਰੱਖ ਕੇ ਉਹਦਾ ਫੁਟਾਰਾ 20 ਕੁ ਮੁੰਜਰਾਂ ਤੱਕ ਹੀ ਰੱਖੀਏ ਅਤੇ ਉਹਨੂੰ ਜਿਹੜੀਆਂ ਮੁੰਜਰਾਂ ਨੂੰ ਦਾਣੇ ਲੱਗਣੇ ਨੇ 20 ਦੀਆਂ 20 ਨੂੰ, ਉਹ ਬਹੁਤ ਹੀ ਨਿੱਗਰ, ਨਰੋਏ ਅਤੇ ਸਵਸਥ ਲੱਗ ਜਾਣਗੇ, ਤਾਂ 20 ਮੁੰਜਰਾਂ ਵਾਲੇ ਦਾ ਝਾੜ ਆ ਜਿਹੜਾ 25 ਮੁੰਜਰਾਂ ਵਾਲੇ ਨਾਲੋਂ ਜ਼ਿਆਦਾ ਚਲਿਆ ਜਾਣਾ। ਇਹ ਪਰਖ ਕੇ ਦੇਖਿਆ ਹੋਇਆ ਅਤੇ ਤੁਸੀਂ ਵੀ ਇਹ ਜਿਹੜਾ ਪਰਖ ਹੈ ਇਹ ਕਰ ਸਕਦੇ ਹੋ ਖੇਤ ਦੇ ਵਿੱਚ, ਕਿਉਂਕਿ ਜ਼ਿਆਦਾ ਦਾਣੇ ਮੈਟਰ ਨਹੀਂ ਕਰਦੇ, ਜ਼ਿਆਦਾ ਦਾਣੇ ਵਜ਼ਨਦਾਰ ਹੋਣ, ਨਿੱਗਰ ਹੋਣ, ਫੋਕ ਘੱਟ ਹੋਵੇ, ਉਹਦਾ ਝਾੜ ਆ ਉਹੀ ਫਸਲ ਦਾ, ਕੋਈ ਵੀ ਆਪਣੀ ਫਸਲ ਆ ਉਸ ਫਸਲ ਦਾ ਝਾੜ ਹੀ ਜ਼ਿਆਦਾ ਆਉਂਦਾ ਹੈ। ਅਤੇ ਉਸ ਤੋਂ ਬਾਅਦ ਗੱਲ ਕਰ ਲਈਏ ਲੰਬੀਆਂ ਵਰਾਇਟੀਆਂ ਜਿਹੜੀਆਂ ਜਿਵੇਂ ਪੂਸਾ ਹੋ ਗਈ ਜਾਂ ਡੋਗਰ ਪੂਸਾ, ਪੀਲੀ ਪੂਸਾ ਹੋ ਗਈ, ਜਾਂ ਹੋਰ ਜਿਵੇਂ ਬਾਸਮਤੀਆਂ ਦੇ ਵਿੱਚ ਇੱਕ 1401 ਹੋ ਗਈ, ਇਹਨਾਂ ਦਾ ਜਿਹੜਾ ਯੂਰੀਆ ਤੁਸੀਂ ਜ਼ਿਆਦਾ ਤੋਂ ਜ਼ਿਆਦਾ 40 ਤੋਂ 45 ਦਿਨਾਂ ਦੇ ਵਿੱਚ ਕੰਪਲੀਟ ਕਰ ਲਓ। ਜ਼ਿਆਦਾ ਲੇਟ ਯੂਰੀਆ ਲਿਜਾਣ ਦਾ ਵੀ ਇਹਨਾਂ ਵਿੱਚ ਵੀ ਕੋਈ ਫਾਇਦਾ ਨਹੀਂ, ਕਿਉਂਕਿ ਇਹ ਵਰਾਇਟੀਆਂ ਲੰਬੇ ਸਮੇਂ ਦੀਆਂ ਨੇ। ਸੋ ਜੇਕਰ ਆਖਰ 'ਤੇ ਆ ਕੇ ਥੋੜ੍ਹੀ ਬਹੁਤ ਗਰਮੀ ਵੱਧ ਗਈ ਤਾਂ ਇਹਨਾਂ ਵਿੱਚ ਜਿਹੜੀ ਉੱਲੀ ਆ, ਬਲਾਈਟ ਆ, ਉਹਦਾ ਹਮਲਾ ਕਾਫੀ ਜ਼ਿਆਦਾ ਹੋ ਜਾਣਾ। ਸੁੰਡੀ ਦਾ ਹਮਲਾ ਵੀ ਪਿਛਲੇ ਸਾਲ ਕਾਫੀ ਹੋਇਆ, ਪੱਤਾ ਲਪੇਟ ਨੇ ਕਾਫੀ ਨੁਕਸਾਨ ਕੀਤਾ, ਅਤੇ ਇਸ ਸਾਲ ਵੀ ਜੇਕਰ ਗਰਮੀ ਇਸੇ ਤਰ੍ਹਾਂ ਰਹੀ ਆਉਂਦੇ ਦਿਨਾਂ ਵਿੱਚ ਤਾਂ ਲੇਟ ਯੂਰੀਏ ਵਾਲੀਆਂ ਫਸਲਾਂ ਵਿੱਚ ਨੁਕਸਾਨ ਦੇਖਣ ਨੂੰ ਮਿਲ ਸਕਦਾ ਹੈ। ਸੋ ਇਹ ਸੀ ਯੂਰੀਏ ਦੇ ਬਾਰੇ ਗੱਲਬਾਤ। ਯੂਰੀਆ ਜੇਕਰ ਹੋ ਸਕੇ ਸਮੇਂ 'ਤੇ ਮਟਾਓ, ਆਪਣਾ ਜਿੰਨਾ ਵੀ ਕੰਪਲੀਟ ਕਰਾਓ। ਘੱਟ ਸਮੇਂ ਵਾਲੀਆਂ ਵਿੱਚ 25, ਹੱਦ ਤੋਂ ਵੱਧ 30 ਦਿਨ, ਜ਼ਿਆਦਾ ਸਮੇਂ ਵਾਲੀਆਂ ਵਿੱਚ 35, ਹੱਦ 40 ਦਿਨ, 40 ਤੋਂ 42 ਤੱਕ ਜਾ ਸਕਦੇ ਆ, ਇਸ ਤੋਂ ਲੇਟ ਨਾ ਕਰੋ, ਕਿਉਂਕਿ ਜਿੰਨਾ ਲੇਟ ਯੂਰੀਆ ਜਾਊਗਾ ਫਸਲ ਨੂੰ ਨੁਕਸਾਨ ਹੋਊਗਾ, ਫਸਲ 'ਚ ਕੱਚਾਪਣ ਆਊ, ਸੁੰਡੀਆਂ ਅਤੇ ਹੋਰ ਕੀਟਾਂ ਦਾ ਹਮਲਾ ਜ਼ਿਆਦਾ ਆਊਗਾ, ਉੱਲੀ ਵੀ ਜ਼ਿਆਦਾ ਆਊਗੀ, ਕਿਉਂਕਿ ਯੂਰੀਆ ਗਰਮੈਸ਼ ਕਰਦਾ ਇੱਕ ਵਾਰ ਫਸਲ ਦੇ ਵਿੱਚ, ਜਿੱਥੇ ਗਰਮੈਸ਼ ਹੋ ਗਈ ਉੱਥੇ ਫਿਰ ਤੁਹਾਨੂੰ ਪਤਾ ਤੇਲਾ ਵਗੈਰਾ ਸੁੰਡੀ ਨੇ ਆਉਣਾ ਹੀ ਆਉਣਾ।